ਮਿੱਟੀ ਵੀ ਰੋਈ, ਅੱਖਾਂ ਵੀ ਰੋਈਆਂ, ਚੜ੍ਹਦਾ ਵੀ ਰੋਇਆ, ਲਹਿੰਦਾ ਵੀ ਰੋਇਆ। ਹਵਾ ਸੜਕੀ, ਦਰਖ਼ਤ ਵੀ ਰੋਇਆ, ਪੱਤਾ ਪੱਤਾ ਬੋਲਿਆ, ਇਹ ਦੁੱਖ ਕਿਉਂ ਹੋਇਆ? ਕਿਨਾਰੇ ਵੀ ਰੋਏ, ਨਦੀ ਵੀ ਰੋਈ, ਜਿਸਮ ਤੜਫਿਆ, ਰੂਹ ਵੀ ਰੋਈ। ਕੁਦਰਤ ਇਹ ਪੁੱਛਦੀ ਏ, ਦੁੱਖ ਕਿਉਂ ਹੋਇਆ? ਜ਼ਿੰਦਗੀ ਛੱਡੋ, ਅੱਜ ਤਾਂ ਮੌਤ ਵੀ ਰੋਈ। ਕਿੰਨੀਆਂ ਰਾਤਾਂ ਅਧੂਰੀਆਂ ਸੜ ਗਈਆਂ, ਕਿੰਨੇ ਸਵੇਰੇ ਰੋ ਕੇ ਲੁਕ ਗਏ, ਕਿੰਨੀਆਂ ਖ਼ਾਬਾਂ ਦੀਆਂ ਲਾਸ਼ਾਂ ਡੁੱਬ ਗਈਆਂ ਤੇ ਕਿੰਨੇ ਹਾਸੇ ਲੰਘੇ ਪਾਣੀ ਵਾਂਗ ਸੁੱਕ ਗਏ। ਗੁਲਾਬ ਦੀਆਂ ਕਿੰਨੀਆਂ ਕਲੀਆਂ ਮੁਰਝਾ ਗਈਆਂ, ਕਿੰਨੀਆਂ ਜ਼ੁਬਾਨਾਂ ਖ਼ਾਮੋਸ਼ ਹੋਈਆਂ ਤੇ ਕਿੰਨੀਆਂ ਨਜ਼ਰਾਂ ਪਥਰਾ ਗਈਆਂ। ਕੱਚੇ ਘਰਾਂ ਦੇ ਸੁਪਨੇ ਮੈਂ ਡੁੱਬਦੇ ਵੇਖੇ, ਮਾਵਾਂ ਦੇ ਅੱਥਰੂ ਸਮੁੰਦਰ ਬਣਦੇ ਵੇਖੇ। ਜਿੱਥੇ ਰੋਟੀ ਦੀ ਖੁਸ਼ਬੂ ਸੀ, ਉੱਥੇ ਚੁੱਲ੍ਹੇ ਅੱਜ ਮੈਂ ਪਾਣੀ ਨਾਲ ਬੁਝਦੇ ਵੇਖੇ। ਜਿੱਥੇ ਖੇਤਾਂ ਵਿੱਚ ਸੂਰਜਮੁਖੀ ਖਿਲਦੀ ਸੀ, ਉੱਥੇ ਪੱਕੇ ਅਨਾਜ ਮੈਂ ਡੁੱਬਦੇ ਵੇਖੇ। ਜਿਸ ਪਾਣੀ ਨਾਲ ਅਸੀਂ ਜਿੰਦ ਪਾਲਦੇ ਸੀ, ਉਸੇ ਪਾਣੀ ਨਾਲ ਕਫ਼ਨ ਲਿੱਬੜਦੇ ਵੇਖੇ। ਲੋਕੀ ਕਹਿੰਦੇ ਅੱਗ ਨਾਲ ਜਲਿਆ ਜਾਂਦਾ, ਪਰ ਪੰਜਾਬ 'ਚ ਮੈਂ ਪਾਣੀ ਨਾਲ ਬਲਦੇ ਵੇਖੇ। ਖ਼ੌਰੇ ਕਿਹੜਾ ਸਾਡੇ ਹੱਥੋਂ ਗੁਨਾਹ ਹੋਇਆ ਹੋਣਾ, ਕਦੋਂ ਕਿਸੇ ਦੀ ਦੁਆ ਨੂੰ ਅਸੀਂ ਭੁਲਾ ਬੈਠੇ। ਖ਼ੌਰੇ ਕਦੋਂ ਅਣਜਾਣੇ ਵਿੱਚ ਹੀ ਸਹੀ, ਪਰ ਅਸੀਂ ਰੱਬ ਨੂੰ ਰੁਲਾ ਬੈਠੇ। ਜਦੋਂ ਕਿਸਮਤ ਦੀ ਸਫ਼ਾ ਸੜ ਕੇ ਰਾਖ ਹੋ ਗਈ, ਤਾਂ ਤਕਦੀਰ ਵੀ ਚੁੱਪ ਹੋ ਗਈ। ਕਿਹੜਾ ਰਾਜ਼ ਜੋ ਧਰਤੀ ਦੇ ਸੀਨੇ ਵਿੱਚ ਦੱਬਿਆ, ਜਦੋਂ ਖੂਨ ਦੇ ਦਰਿਆ ਨੇ ਰਾਸਤਾ ਵਾਹਿਆ, ਤਾਂ ਰੱਬ ਦਾ ਤਖ਼ਤ ਵੀ ਝੂਮ ਕੇ ਕੰਬਿਆ। ਗੁਰਦੁਆਰੇ ਵੀ ਰੋਏ, ਮਸਜਿਦਾਂ ਵੀ ਰੋਈਆਂ, ਜਿਸਮ ਤੜਫਿਆ, ਰੂਹ ਵੀ ਰੋਈ। ਕੁਦਰਤ ਇਹ ਪੁੱਛਦੀ ਏ, ਦੁੱਖ ਕਿਉਂ ਹੋਇਆ? ਜ਼ਿੰਦਗੀ ਛੱਡੋ, ਅੱਜ ਤਾਂ ਮੌਤ ਵੀ ਰੋਈ। ਲਾਹੌਰ ਵੀ ਰੋਇਆ ਤੇ ਸਰਹੰਦ ਵੀ ਰੋਈ। ਵੈਸੇ ਤਾਂ ਕਈ ਗੈਰ ਮੈਂ ਗੀਤਾਂ ਨਾਲ ਪੱਥਰਾਂ ਨੂੰ ਵੀ ਰੁਲਾਇਆ, ਪਰ ਐਤਕੀਂ ਪੰਨੇ ਵੀ ਰੋਏ ਤੇ ਲਿਖਦੇ ਦੀ ਅਰਸ਼ ਦੀ ਕਲਮ ਵੀ ਰੋਈ।